ਵੀਹ ਜਨਵਰੀ ਨੂੰ ਸ਼ਨੀਚਰਵਾਰ ਨੂੰ ਜਿੰਨੇ ਚੰਡੀਗੜ੍ਹ ਦੇ ਰਸਤੇ ਆਉਂਦੇ ਨੇ ਉਹਨਾਂ ਤੇ ਟੋਲ ਪੈਂਦੇ ਨੇ। ਜਿੱਦਾਂ ਗਰਜਾ ਸਿੰਘ ਬੋਤਾ ਸਿੰਘ ਨੇ ਟੈਕਸ ਲਾਇਆ ਸੀ ਵੀ ਇੱਕ ਆਨਾ ਗੱਡਾ ਤੇ ਟਕਾ ਖੋਤੇ ਨੂੰ ਆ ਜ਼ਕਰੀਆ ਖਾਨ ਨੂੰ ਜਗਾਉਣ ਲਈ, ਅਸੀਂ ਉੱਧਰ ਟੋਲ ਫ੍ਰੀ ਕਰਨੇ। ਲੋਕ ਕਹਿੰਦੇ ਟੋਲ ਬੰਦ ਕਰਨੇ, ਟੋਲ ਫ੍ਰੀ ਕਰਨੇ ਵੀ ਜਾਓ। ਅੱਜ ਗਰਜਾ ਸਿੰਘ ਬੋਤਾ ਸਿੰਘ ਦੀ ਜਿਹੜੀ ਔਲਾਦ ਵਾ, ਜਿਹੜੇ ਉਹਦੇ ਪੈਰੋਕਾਰ ਆ, ਉਹ ਅੱਜ ਟੋਲ ਫ੍ਰੀ ਕਰਨ ਲੱਗੇ ਨੇ। ਉਹ ਅਸੀਂ ਹੁਣ ਲੋਕਾਂ ਵਿੱਚ ਜਾਗਰਤਾ ਲਿਆਉਣੀ ਵੀ ਲੋਕੋ, ਇਹ ਪੰਜਾਬ ਨੇ ਸਿੱਖਾਂ ਨੇ ਜੋ ਕੁਛ ਕੀਤਾ ਇਹਨੂੰ ਨਿਆਂ ਨਹੀਂ ਮਿਲਿਆ, ਤੁਸੀਂ ਲੁੱਟੇ ਗਏ, ਤੁਸੀਂ ਤੁਹਾਨੂੰ ਕੁੱਟਿਆ ਵੀ, ਤੁਸੀਂ ਹੁਣ ਪੁੱਟੇ ਜਾ ਰਹੇ ਹੋ। ਇੱਕ ਬੰਦਾ ਹੁੰਦਾ ਸੁੱਤਾ, ਉਹਨੂੰ ਆਵਾਜ਼ ਮਾਰੋ ਉੱਠ ਖੜੋ। ਇੱਕ ਬੰਦੇ ਨੇ ਮਾਰੀ ਹੁੰਦੀ ਘੇਸਲ, ਪੰਜਾਬੀ ਚ ਕਹਿੰਦੇ, ਜਾਂ ਢੀਠ ਹੋਇਆ ਹੁੰਦਾ ਹੁੰਦਾ ਉਹ ਜਾਗਦਾ, ਲੇਕਿਨ ਉੱਠ ਕੇ ਤੁਹਾਡੀ ਗੱਲ ਨਹੀਂ ਸੁਣਨੀ ਚਾਹੁੰਦਾ। ਇਹ ਸਰਕਾਰ ਨੇ ਮਾਰੀ ਹੋਈ ਘੇਸਲ ਵੀ ਅਸੀਂ ਕੋਈ ਸਦਾਈ ਨਹੀਂ ਗੇ, ਮੂਰਖ ਨਹੀਂ ਗੇ, ਜੱਟ ਨਹੀਂ ਵੀ ਇੱਥੇ ਸੜਕ ਦੇ ਕਿਨਾਰੇ ਆਪਣੀਆਂ ਬਿਰਧ ਮਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਿਠਾਈਏ। ਫਾਂਸੀ ਦੇ ਰੱਸੇ ਚੁੰਮੇ ਨੇ, ਕਾਲੇ ਪਾਣੀ ਹਿਸਾਬ ਸਾਨੂੰ ਲੱਭਿਆ ਕੀ? ਸਾਨੂੰ ਜਰਾਇਮ ਪੇਸ਼ਾ ਕਰਾਉਣ ਦਾ ਦਿੱਤਾ ਖਿਤਾਬ ਦਿੱਤਾ ਗਿਆ। ਇੱਕ ਬੰਦਾ ਹੁੰਦਾ ਸੁੱਤਾ, ਉਹਨੂੰ ਆਵਾਜ਼ ਮਾਰੋ ਉੱਠ ਖੜੋ। ਇੱਕ ਬੰਦੇ ਨੇ ਮਾਰੀ ਹੁੰਦੀ ਘੇਸਲ, ਪੰਜਾਬੀ ਚ ਕਹਿੰਦੇ, ਜਾਂ ਢੀਠ ਹੋਇਆ ਹੁੰਦਾ ਹੁੰਦਾ ਉਹ ਜਾਗਦਾ, ਲੇਕਿਨ ਉੱਠ ਕੇ ਤੁਹਾਡੀ ਗੱਲ ਨਹੀਂ ਸੁਣਨੀ ਚਾਹੁੰਦਾ। ਇਹ ਸਰਕਾਰ ਨੇ ਮਾਰੀ ਹੋਈ ਘੇਸਲ, ਢੀਠਪੁਣੇ ਦੀ ਸਰਕਾਰ ਬਣੀ ਹੋਈ ਹੈ। ਇੱਕ ਤਾਂ ਇਹਨੂੰ ਜਗਾਉਣ ਵਾਸਤੇ ਵੀ ਅਸੀਂ ਕੋਈ ਸਦਾਈ ਨਹੀਂ ਗੇ, ਮੂਰਖ ਨਹੀਂ ਗੇ, ਜੱਟ ਨਹੀਂ ਵੀ ਇੱਥੇ ਸੜਕ ਦੇ ਕਿਨਾਰੇ ਆਪਣੀਆਂ ਬਿਰਧ ਮਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਿਠਾਈਏ, ਜਾਂ ਗੁਰੂ ਗ੍ਰੰਥ ਸਾਹਿਬ ਦਾ ਅਸੀਂ ਸੜਕ ਦੇ ਕਿਨਾਰੇ ਪ੍ਰਕਾਸ਼ ਕਰੀਏ। ਅਸੀਂ ਕੋਈ ਉਜੱਡ ਬੰਦੇ ਨਹੀਂ ਗੇ। ਸਾਡੀ ਇੱਕ ਮਜਬੂਰੀ ਬਣ ਗਈ, ਜਦੋਂ ਇਹਨੇ ਨਹੀਂ ਸੁਣਿਆ। ਉਹ ਭਗਵੰਤ ਮਾਨ ਆ ਜਿਹੜਾ ਅੰਬ ਸਾਹਿਬ ਜਦੋਂ ਭਾਈ ਗੁਰਬਖਸ਼ ਸਿੰਘ ਜੀ ਨੇ ਲਾਇਆ ਸੀ ਮੋਰਚਾ, ਗੋਡੇ ਕੋਲ ਬੈਠ ਕੇ ਚਾਹ ਪੀਂਦਾ ਸੀ, ਸ਼ਿਕੰਜਵੀ ਪੀਂਦਾ ਸੀ, ਕਹਿੰਦਾ ਸੀ ਤੇਰੀਆਂ ਮੰਗਾਂ ਜਾਇਜ਼ ਨੇ, ਬੰਦੀ ਸਿੰਘ ਰਿਹਾਈ ਹੋਣੇ ਚਾਹੀਦੇ ਨੇ। ਬਾਪੂ ਸੂਰਤ ਸਿੰਘ ਦੇ ਮੋਰਚੇ ਜਾਂਦਾ ਸੀ। ਇਹ ਉਦੋਂ ਲੋਕਾਂ ਦਾ ਸੀ, ਹੁਣ ਵੀ ਇਹਨੂੰ ਲੋਕਾਂ ਨੇ ਬਣਾਇਆ। ਹੁਣ ਉਹ ਬਿੱਲੀ ਕਿਹੜੀ ਛਿੱਕ ਗਈ, ਇਹ ਉਹ ਕਿਹੜੀ ਭੂਤ ਪ੍ਰੇਤ ਚੰਬੜਿਆ ਉਸ ਕੁਰਸੀ ਨੂੰ, ਸੀਐਮ ਦੀ ਨੂੰ, ਉਹਨੂੰ ਚੇਤੇ ਭੁੱਲ ਗਿਆ। ਇੱਕ ਤਾਂ ਇਹਨੂੰ ਜਗਾਉਣ ਵਾਸਤੇ, ਇੱਕ ਲੋਕਾਂ ਵਿੱਚ ਚੇਤਨਤਾ ਜਾਗਰੂਕਤਾ ਲਿਆਉਣ ਵਾਸਤੇ ਇਹ ਰੋਸ ਮਾਰਚ ਆ।
ਕੀ ਲੱਗਦਾ ਕਿ ਹੁਣ ਇਸ ਚੀਜ਼ ਦਾ ਕੋਈ ਅਸਰ ਹੋਵੇਗਾ ਜਾਂ ਨਹੀਂ?
ਬਿਲਕੁਲ ਹੋਵੇਗਾ ਜੀ। ਉਹਨਾਂ ਨੂੰ ਇਹ ਲੋਕ ਸ਼ਕਤੀ ਆ, ਲੋਕਾਂ ਦੀਆਂ ਵੋਟਾਂ ਨਾਲ ਜਦੋਂ ਬਣਦੇ ਨੇ, ਜਦੋਂ ਲੋਕ ਸ਼ਕਤੀ ਇਹਨਾਂ ਦੇ ਅਗੇਂਸਟ ਇਕੱਠੀ ਹੁੰਦੀ ਹੈ, ਇਹ ਫਿਰ ਸੋਚਣ ਲਈ ਮਜਬੂਰ ਹੁੰਦੇ ਨੇ।
ਵੀ ਇਹ ਜੇ ਸਾਨੂੰ ਲੋਕ ਬਣਾ ਸਕਦੇ ਨੇ, ਸਾਨੂੰ ਕੁਰਸੀ ਸੀਐਮ ਦੀ ਤੇ ਬਿਠਾ ਸਕਦੇ ਨੇ, ਇਹ ਲੋਕ ਲਾਹ ਵੀ ਸਕਦੇ ਨੇ। ਇਹ ਫਿਰ ਸੁਣਨ ਲਈ ਮਜਬੂਰ ਹੁੰਦੇ ਆ। ਸਰਕਾਰ ਕਿਸੇ ਹਥਿਆਰ ਤੋਂ ਨਹੀਂ ਡਰਦੀ, ਕਿਸੇ ਤੋਂ ਨਹੀਂ ਡਰਦੀ। ਉਹ ਡਰਦੀ ਵੀ ਕਿਤੇ ਸਿੱਖ ਸਿਰ ਜੋੜ ਕੇ ਇਕੱਠੇ ਹੋ ਕੇ ਕੋਈ ਐਜੀਟੇਸ਼ਨ ਨਾ ਚਲਾ ਦੇਣ। ਪਰ ਅਸੀਂ ਲੋਕਾਂ ਵਿੱਚ ਜਾਵਾਂਗੇ, ਸਾਨੂੰ ਪੂਰਾ ਵਿਸ਼ਵਾਸ ਆ, ਗੁਰੂ ਤੇ ਵਿਸ਼ਵਾਸ ਆ, ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਅਸੀਂ ਵਿਸ਼ਵਾਸ ਭੰਗ ਨਹੀਂ ਹੋਣ ਦਿਆਂਗੇ। ਅਸੀਂ ਹਰ ਹਾਲਤ ਜਿੰਨੀਆਂ ਮੰਗਾਂ ਵਾਂ ਇੱਥੋਂ ਮੰਗਾ ਕੇ ਉੱਠਾਂਗੇ।
ਕੌਮੀ ਇਨਸਾਫ ਮੋਰਚੇ ਨੂੰ ਲੱਗੇ ਹੋਏ ਇੱਕ ਸਾਲ ਦੇ ਕਰੀਬ ਹੋ ਚੁੱਕਿਆ, ਤਾਂ ਹੁਣ ਤੱਕ ਦੀ ਪ੍ਰਾਪਤੀ ਕੀ ਹੈ ਕੌਮੀ ਇਨਸਾਫ ਮੋਰਚੇ ਦੀ?
ਬਿਲਕੁਲ ਜੀ, ਸਭ ਤੋਂ ਵੱਡੀ ਪ੍ਰਾਪਤੀ ਹੈ ਜੀ ਇੱਕ ਸਾਲ ਤੇ ਅੱਜ ਚੌਥਾ ਦਿਨ ਆ। ਪਹਿਲੀ ਗੱਲ ਤਾਂ ਪਝੱਤਰ ਛਿਹੱਤਰ ਸਾਲ ਹੋ ਗਏ ਮੁਲਕ ਆਜ਼ਾਦ ਹੋਏ ਨੂੰ, ਚੰਡੀਗੜ੍ਹ ਵਸੇ ਨੂੰ ਕਿੰਨਾ ਚਿਰ ਹੋਇਆ, ਕਿਸੇ ਨੇ ਰਾਹ ਬੰਦ ਕੀਤਾ? ਤੇ ਦੂਸਰੀ ਪ੍ਰਾਪਤੀ ਵੀ ਛੱਬੀ ਜਨਵਰੀ ਨੂੰ ਪਿਛਲੇ ਸਾਲ ਪਿਛਲੇ ਸਾਲ ਪੰਦਰਾਂ ਅਗਸਤ ਨੂੰ ਛੱਬੀ ਜਨਵਰੀ ਨੂੰ ਇੱਕ ਲੱਖ ਤੀਹ ਹਜ਼ਾਰ ਦਾ ਇਹ ਕਹਿ ਰਹੀ ਏਜੰਸੀਆਂ, ਪੰਦਰਾਂ ਅਗਸਤ ਨੂੰ ਸੱਤਰ ਹਜ਼ਾਰ ਦੇ ਕਰੀਬ ਇਕੱਠ, ਬੜੇ ਡਿਸਪਲਿਨ ਵਿੱਚ ਰਹਿ ਕੇ ਕੀਤਾ ਇਹ ਪ੍ਰੋਗਰਾਮ, ਸ਼ਾਂਤਮਈ ਢੰਗ ਨਾਲ ਬੈਠੇ। ਤਿੰਨ ਸਿੰਘ ਪ੍ਰੀ ਮੈਚੁਰ ਬੇਲ ਤੇ ਬਰੀ ਹੋ ਚੁੱਕੇ ਨੇ। ਜਥੇਦਾਰ ਭਿਉਰਾ ਦੀ, ਪਰਮਜੀਤ ਸਿੰਘ ਭਿਉਰਾ ਦੀ ਜਿਹੜੀ ਬੇਲ ਆ ਉਹ ਵੀ ਲੱਗ ਜਾਏਗੀ ਤੇ ਪੈਰੋਲ ਹੋਣ ਵਾਲੀ ਹੈ, ਤੇ ਥੱਲਿਓਂ ਸਾਰੀ ਪਾਸ ਹੋਈ ਹੋਈ ਹੈ ਐਸਐਸਪੀ ਕੋ, ਉਹ ਹਫਤੇ ਦਸ ਦਿਨ ਦੇ ਵਿੱਚ ਬਾਹਰ ਆ ਜੂਗੇ। ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਹਨੂੰ ਸਭ ਤੋਂ ਕਹਿੰਦੇ ਆਪਾਂ ਗੱਡਾ, ਜਿਹੜਾ ਖੁੱਭਿਆ ਹੋਇਆ ਗੱਡਾ, ਜਿਹੜਾ ਨਿਕਲਦਾ ਨਹੀਂ ਸੀ, ਉਹਦੇ ਤੇ ਚਾਰ ਕੇਸ ਪੈਂਡਿੰਗ ਸਨ ਉੱਨੀ ਸੌ ਅਠਾਨਵੇਂ ਦੇ। ਵੀ ਸ਼ਰਮ ਵਾਲੀ ਗੱਲ ਹੈ ਇਸ ਭਾਰਤ ਵਿੱਚ, ਜਿਹਨੂੰ ਡੈਮੋਕ੍ਰੈਟਿਕ ਮੁਲਕ ਕਹਿੰਦੇ, ਜਿਹਨੂੰ ਇਨਸਾਫ ਪਸੰਦ ਕਹਿੰਦੇ, ਉਹਦੇ ਵਿੱਚ ਉਹਦੇ ਕੇਸ ਹੀ ਨਹੀਂ ਚੱਲੇ, ਪੱਚੀ ਸਾਲ ਕੇਸ ਹੀ ਨਹੀਂ ਚੱਲੇ, ਕੇਸ ਬਰੀ ਹੋਏ ਨੇ ਪੱਚੀ ਸਾਲ ਉਹਨੂੰ ਉਹ ਹਰਾਸਮੈਂਟ ਕੀਤਾ। ਦੋ ਦੋ ਹਜ਼ਾਰ ਪੰਜ ਦੇ ਨੇ, ਉਹਨਾਂ ਚੋਂ ਦੋ ਕੇਸ ਬਰੀ ਹੋ ਗਏ ਨੇ, ਇੱਕ ਕੇਸ ਜਿਹੜਾ ਉਹ ਪੁਲਿਸ ਨੇ ਵਾਪਸ ਲਿਆ, ਪੰਦਰਾਂ ਤਰੀਕ ਹੈ, ਬਰੀ ਹੋਏ ਨੇ, ਉਹ ਬਰੀ ਹੋ ਗਏ। ਜਦੋਂ ਇੱਕ ਕੇਸ ਜਿਹੜਾ ਰਹਿੰਦਾ ਪੰਦਰਾਂ ਤਰੀਕ ਹੈ, ਉਹਦੀ ਫਿਰ ਜਿਹੜੀ ਉੱਥੇ ਸੁਪਰੀਮ ਕੋਰਟ ਵਿੱਚ ਜਿਹੜਾ ਉਹਦਾ ਕੇਸ ਆ, ਜਿਹਨੂੰ ਉਹਨੂੰ ਲਾਈਫ ਸੈਂਟੈਂਸ ਹੋਈ ਹੈ, ਉਹ ਰੱਦ ਕਰਾਵਾਂਗੇ, ਉਹਦੇ 'ਚ ਉਹਦੀ ਬੇਲ ਹੋਏਗੀ ਜੀ। ਕਿਉਂਕਿ ਜਦੋਂ ਹੁਣ ਤੇਰਾਂ ਸਾਲ ਹੋ ਗਏ ਉੱਥੇ ਪੈਂਡਿੰਗ ਨੂੰ, ਫਾਈਲ ਨੂੰ, ਅਪੀਲ ਨੂੰ, ਜਦੋਂ ਦਸ ਸਾਲ ਤੋਂ ਉੱਤੇ ਸਮਾਂ ਹੋ ਜਾਂਦਾ, ਜਿਹੜਾ ਅਕਿਊਜ਼ ਆ ਉਹ ਬੰਦਾ ਅਪਲਾਈ ਕਰ ਸਕਦਾ ਆਪਣੀ ਬੇਲ, ਉਹ ਅਸੀਂ ਜਲਦੀ ਅਪਲਾਈ ਕਰ ਦੇਣੀ ਆ। ਇਹ
ਇਹ ਗੱਲ ਕਹੀ ਜਾਂਦੀ ਹੈ, ਦੇਖੋ ਜਿਹੜੇ ਸਰਸੇ ਵਰਗੇ ਸਾਧ ਨੇ, ਜਦੋਂ ਉਹਨਾਂ ਨੂੰ ਪੈਰੋਲ ਮਿਲਦੀ ਹੈ ਤਾਂ ਉਹਨਾਂ ਨੂੰ ਰਾਜਿਆਂ ਵਾਂਗ ਉਹਨਾਂ ਦੇ ਸਥਾਨ ਤੇ ਪਹੁੰਚਾਇਆ ਜਾਂਦਾ, ਸਿਕਿਉਰਿਟੀ ਮਿਲਦੀ ਹੈ। ਪਰ ਜਦ ਜਦੋਂ ਸਾਡੇ ਕਿਸੇ ਸਿੰਘ ਨੂੰ ਪੈਰੋਲ ਮਿਲਦੀ ਹੈ, ਉਹਨਾਂ ਨੂੰ ਉਹਨਾਂ ਦੇ ਘਰ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਦੀ ਜਗ੍ਹਾ ਪਿੱਛੇ ਹੀ ਸੀ ਆਈ ਏ ਦੇ ਵੱਲੋਂ ਰੋਕ ਲਿਆ ਜਾਂਦਾ। ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਹੁਣ ਦੀ ਨਹੀਂ ਗੱਲ, ਜਿੱਦਣ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਇਸ ਸ੍ਰਿਸ਼ਟੀ ਤੇ ਆਏ ਨੇ, ਜਿੱਦਣ ਉਹਨਾਂ ਨੇ ਜਨੇਊ ਦੀ ਰਸਮ ਦਾ ਕੰਡੈਮ ਕੀਤਾ, ਜਿੱਦਣ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਉਹਨਾਂ ਦੀ ਸ਼ਾਦੀ, ਇਹਨਾਂ ਨੇ ਕੰਧ ਸੁੱਟਣ ਦੀ ਕੋਸ਼ਿਸ਼ ਕੀਤੀ। ਇਸ ਸਿੱਖ ਕੌਮ ਦੇ ਮੁੱਢ ਤੋਂ ਇੱਕ ਸਿਸਟਮ ਦੁਸ਼ਮਣ ਬਣਿਆ ਹੋਇਆ, ਪਰ ਅਸੀਂ ਉਹਦੇ ਵਿੱਚੋਂ ਨਿਕਲਣਾ, ਠੀਕ ਹੈ ਜੀ। ਸਾਡੇ ਵੱਡਿਆਂ ਵਡੇਰਿਆਂ ਨੇ ਬਹੁਤ ਕੁਰਬਾਨੀਆਂ ਕੀਤੀਆਂ, ਅਸੀਂ ਕੀਮਤੀ ਜ਼ਮੀਨਾਂ ਛੱਡੇ, ਨਨਕਾਣਾ ਸਾਹਿਬ, ਪੰਜਾ ਸਾਹਿਬ, ਪਵਿੱਤਰ ਡੇਰਾ ਸਾਹਿਬ ਗੁਰਦੁਆਰੇ ਛੱਡਤੇ।
ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਸਿੱਖਾਂ ਦੀ ਬਰਬਾਦੀ ਹੋਈ ਆ, ਉਹਨਾਂ ਦੀ ਉਹ ਇਸ ਕੁਰਬਾਨੀ ਕਰਨੀ ਪਈ ਉਹਨਾਂ ਨੂੰ। ਫਾਂਸੀ ਦੇ ਰੱਸੇ ਚੁੰਮੇ ਨੇ, ਕਾਲੇ ਪਾਣੀ ਹਿਸਾਬ ਦੇ। ਸਾਨੂੰ ਲੱਭਿਆ ਕੀ? ਸਾਨੂੰ ਜਰਾਇਮ ਪੇਸ਼ਾ ਕੌਮ ਦਾ ਦਿੱਤਾ ਖਿਤਾਬ ਦਿੱਤਾ ਗਿਆ। ਤੇ ਬਣਦਿਆਂ ਸਾਰ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਉੱਨੀ ਸੌ ਪਚਵੰਜਾ ਦੇ ਵਿੱਚ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ। ਚੁਰਾਸੀ 'ਚ ਕੀ ਕੀ ਹੋਇਆ ਸਾਨੂੰ? ਉਹ ਕਿਹੜੀ ਮਨੁੱਖਤਾ ਵਾ, ਉਹ ਕਿਹੜਾ ਧਰਮ ਵਾ ਜਿਹੜਾ ਇਜਾਜ਼ਤ ਦਿੰਦਾ ਵੀ ਥਾਣਿਆਂ ਦੇ ਵਿੱਚ ਇੱਕ ਨੂੰਹ ਨੂੰ ਉਹਦੇ ਸਹੁਰੇ ਸਾਹਮਣੇ ਨਿਰਵਸਤਰ ਕੀਤਾ? ਕੋਈ ਹੈ ਮਨੁੱਖਤਾ ਵਿੱਚ? ਜਾਂ ਧੀ ਨੂੰ ਕੀਤਾ, ਜਾਂ ਬਜ਼ੁਰਗ ਦੀ ਸਰੇਆਮ ਦੂਹੀ ਦਾੜ੍ਹੀ ਪੱਟੀ ਜਾਵੇ, ਜਾਂ ਬੱਚਿਆਂ ਨੂੰ ਚੀਰ ਚੀਰ ਕੇ ਪਟਾਕ ਪਟਾਕ ਕੇ ਮਾਰਿਆ ਜਾਵੇ, ਜਾਂ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜ ਕੇ ਕਿਹਾ ਜਾਵੇ ਭੰਗੜਾ ਬੜਾ ਸੋਹਣਾ ਪਾਉਂਦਾ। ਕੋਈ ਮਨੁੱਖਤਾ ਵਾਲੀ ਗੱਲ ਹੈਗੀ? ਕਿੱਥੇ ਨਿਆਂ ਮਿਲਿਆ? ਉਹ ਅਸੀਂ ਹੁਣ ਲੋਕਾਂ ਵਿੱਚ ਜਾਗਰਤਾ ਲਿਆਉਣੀ ਵੀ ਲੋਕੋ, ਇਹ ਪੰਜਾਬ ਨੇ ਸਿੱਖਾਂ ਨੇ ਜੋ ਕੁਛ ਕੀਤਾ ਇਹਨੂੰ ਨਿਆਂ ਨਹੀਂ ਮਿਲਿਆ। ਤੁਸੀਂ ਲੁੱਟੇ ਗਏ, ਤੁਸੀਂ ਤੁਹਾਨੂੰ ਕੁੱਟਿਆ ਵੀ, ਤੁਸੀਂ ਹੁਣ ਪੁੱਟੇ ਜਾ ਰਹੇ ਹੋ। ਦੋ ਢਾਈ ਸੌ ਦੇ ਕਰੀਬ ਬੱਚਾ ਡੇਲੀ ਜਾ ਰਿਹਾ ਹੈ, ਅਠਾਈ ਤੋਂ ਤੀਹ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੱਕ ਕੇ ਜਾ ਰਿਹਾ ਹੈ। ਸਾਡੀ ਸੱਭਿਅਤਾ, ਸਾਡਾ ਕਲਚਰ, ਸਾਡੀ ਬੋਲੀ, ਸਾਡਾ ਜ਼ਮੀਨ, ਸਾਡਾ ਪਾਣੀ, ਸਾਡਾ ਸਾਰਾ ਕੁਝ ਬਰਬਾਦ ਕਰਤਾ। ਇਹ ਅਸੀਂ ਜਾਗਰੂਕਤਾ ਲਿਆਉਣੀ ਚਾਹੁੰਦੇ ਹਾਂ। ਜਿੱਦਣ ਜਗਤਾਰ ਸਿੰਘ ਹਵਾਰਾ ਜੀ, ਉਹ ਤਰਾਸ਼ਿਆ ਹੋਇਆ ਸਿੱਖ ਹੈ ਜਿਹਨੂੰ ਸੱਤ ਅੱਠ ਲੱਖ ਬੰਦੇ ਨੇ ਸਿਲੈਕਟ ਕੀਤਾ ਹੋਇਆ। ਇੱਕ ਐਮ ਐਲ ਏ ਦੀ ਦੋ ਹਜ਼ਾਰ ਵੋਟ ਆਪਣੀ ਨਿੱਜੀ ਨਹੀਂ ਹੁੰਦੀ, ਚਾਲੀ ਪੰਜਾਹ ਹਜ਼ਾਰ ਵੋਟ ਲੈ ਕੇ ਬਣਦਾ। ਉਹ ਜਾਂ ਪਾਰਟੀ ਦੀ ਹੁੰਦੀ ਤਾਂ ਨਸ਼ੇ ਨੁਸ਼ੇ ਬਣ ਗਿਆ, ਸਾਰਾ ਪਿੰਡ ਤੌਲੀਆ ਚੱਕੀ ਫਿਰਦਾ। ਜਿੱਦਣ ਜਗਤਾਰ ਸਿੰਘ ਹਵਾਰਾ ਬਾਹਰ ਆ ਗਿਆ, ਹਾਥੀ ਦਾ ਪੈਰ ਆ ਦੁਨੀਆ ਦੇ ਲੋਕੋ, ਇਹਦੇ ਥੱਲੇ ਸਾਰੀ ਕਰਪਸ਼ਨ ਖਤਮ ਹੋਣੀ ਹੈ, ਗੈਂਗਵਾਰ ਖਤਮ ਹੋਣੀ ਹੈ, ਨਸ਼ੇ ਖਤਮ ਹੋਣੇ ਆ, ਸਮਗਲ ਖਤਮ।
ਤੇਰੇ ਸਰਕਾਰਾਂ ਨੂੰ ਇਹੀ ਤਾਂ ਨਹੀਂ ਡਰ?
ਬਿਲਕੁਲ ਡਰ ਆ, ਪਰ ਅਸੀਂ ਲੋਕਾਂ ਦੇ ਵਿੱਚ ਇਹ ਦੱਸਣਾ ਚਾਹੁੰਦੇ ਵੀ ਲੋਕੋ ਡਰੋ ਨਾ, ਤੁਹਾਡਾ ਇਹ ਰੰਗਲਾ ਪੰਜਾਬ ਬਣੇਗਾ ਜਿਹੜਾ ਚਾਲੀ ਪੰਜਾਹ ਸਾਲ ਪਹਿਲਾਂ ਦਾ ਸੀ। ਇੱਕ ਵਾਰੀ ਇਹ ਜਥੇਦਾਰ ਨੂੰ ਆਪਾਂ ਬਾਹਰ ਕਰਾਉਣਾ।
ਵੱਡੀ ਗਿਣਤੀ ਦੇ ਵਿੱਚ ਲੋਕ ਮੋਰਚੇ ਦੇ ਵਿੱਚ ਸ਼ਾਮਲ ਹੋਏ ਹੋਏ ਨੇ, ਪਰ ਗੱਲਾਂ ਇਹ ਸੁਣਨ 'ਚ ਆ ਰਹੀਆਂ ਸੀ ਕਿ ਜਿਹੜਾ ਮੋਰਚਾ ਕਮਜ਼ੋਰ ਹੋ ਚੁੱਕਿਆ, ਤਾਂ ਉਹਨਾਂ ਲੋਕਾਂ ਨੂੰ ਇੱਕ ਵੱਡਾ ਜਵਾਬ ਹੈ ਮੈਨੂੰ ਲੱਗਦਾ ਹੈ।
ਇਹ ਗੌਰਮੈਂਟ ਨੂੰ ਜਵਾਬ ਆ ਜੇ, ਲੋਕਾਂ ਨੂੰ ਨਹੀਂ, ਗੌਰਮੈਂਟ ਨੂੰ। ਗੌਰਮੈਂਟ ਬਹੁਤ ਹੱਥ ਕਦੇ ਵਰਤਦੀ ਆ, ਏਜੰਸੀਆਂ ਵਰਤ ਵਰਤਦੀਆਂ ਨੇ, ਉਹ ਲੋਕਾਂ ਨੂੰ ਡਰਾਉਂਦੇ ਨੇ ਵੀ ਤੁਸੀਂ ਉੱਥੇ ਨਾ ਜਾਓ, ਉੱਥੇ ਤਾਂ ਕਲੇਸ਼ ਆ, ਉੱਥੇ ਲੜਾਈ ਹੋ ਜੂ ਤੁਹਾਡੀ ਪੱਗ ਲਾ ਤੂੰ। ਕੋਈ ਸੰਤ ਮਹਾਂਪੁਰਖ ਹੁੰਦਾ ਉਹਨੂੰ ਏਜੰਸੀਆਂ ਡਰਾਉਂਦੀਆਂ ਨੇ, ਕੋਈ ਕਿਸਾਨ ਜਥੇਬੰਦੀ ਉਹਨੂੰ ਡਰਾਉਂਦੇ ਨੇ। ਇਹ ਉਹਨਾਂ ਦੇ ਮੂੰਹ ਤੇ ਚਪੇੜ ਆ ਵੀ ਲੋਕ ਹਜੇ ਵੀ ਕੌਮੀ ਇਨਸਾਫ ਮੋਰਚੇ ਦੇ ਨਾਲ ਜੁੜੇ ਨੇ, ਲੋਕ ਅਜੇ ਵੀ ਚਾਹੁੰਦੇ ਨੇ ਇਹ ਇਹ ਜਿਹੜਾ ਹੱਕ ਸੱਚ ਦੀ ਖਾਤਰ ਮੋਰਚਾ ਲੱਗਾ, ਇਹ ਮੋਰਚੇ ਦੀਆਂ ਮੰਗਾਂ ਸਰਕਾਰ ਮੰਨੇ।
ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਗਰਾਮ ਉਲੀਕੇ ਜਾ ਸਕਦੇ ਨੇ ਮੋਰਚੇ ਦੇ ਵੱਲੋਂ?
ਬਿਲਕੁਲ, ਬਹੁਤ ਵੱਡਾ ਪ੍ਰੋਗਰਾਮ ਲਿਖਿਆ ਜੀ। ਵੀਹ ਜਨਵਰੀ ਨੂੰ ਸ਼ਨੀਚਰਵਾਰ ਨੂੰ ਜਿੰਨੇ ਚੰਡੀਗੜ੍ਹ ਦੇ ਰਸਤੇ ਆਉਂਦੇ ਨੇ ਉਹਨਾਂ ਦੇ ਟੋਲ ਪੈਂਦੇ ਨੇ। ਜਿੱਦਾਂ ਗਰਜਾ ਸਿੰਘ ਬੋਤਾ ਸਿੰਘ ਨੇ ਟੈਕਸ ਲਾਇਆ ਸੀ ਵੀ ਇੱਕ ਆਨਾ ਗੱਡਾ ਤੇ ਟਕਾ ਖੋਤੇ ਨੂੰ ਆ ਜ਼ਕਰੀਆ ਖਾਨ ਨੂੰ ਜਗਾਉਣ ਲਈ, ਅਸੀਂ ਉੱਧਰ ਟੋਲ ਫ੍ਰੀ ਕਰਨੇ। ਲੋਕ ਕਹਿੰਦੇ ਟੋਲ ਬੰਦ ਕਰਨੇ, ਟੋਲ ਫ੍ਰੀ ਕਰਨੇ ਵੀ ਜਾਓ। ਅੱਜ ਗਰਜਾ ਸਿੰਘ ਬੋਤਾ ਸਿੰਘ ਦੀ ਜਿਹੜੀ ਔਲਾਦ ਵਾ, ਜਿਹੜੇ ਉਹਦੇ ਪੈਰੋਕਾਰ ਆ, ਉਹ ਅੱਜ ਟੋਲ ਫ੍ਰੀ ਕਰਨ ਲੱਗੇ ਨੇ ਜੇ ਤੂੰ ਨਾ।
ਸਾਰੇ ਪੰਜਾਬ ਦੇ?
ਨਹੀਂ ਜੀ, ਸਿਰਫ ਚੰਡੀਗੜ੍ਹ ਦੇ। ਅਸੀਂ ਕਾਲ ਆ, ਲੇਕਿਨ ਲੋਕ ਜੇ ਕਰਨਾ ਚਾਹੁੰਦੇ ਨੇ, ਸੰਸਥਾਵਾਂ ਕਰਨੀਆਂ ਚਾਹੁੰਦੇ, ਹੋਰ ਵੀ ਕਰ ਸਕਦੀਆਂ।
ਜੇ ਸਾਡੀ ਨਾ ਗੱਲ ਮੰਨੀ, ਫਿਰ ਅਸੀਂ ਚੰਡੀਗੜ੍ਹ ਦੇ ਰਸਤੇ ਬੰਦ ਕਰਾਂਗੇ। ਅਸੀਂ ਲੋਕਾਂ ਨੂੰ ਦੱਸਾਂਗੇ ਵੀ ਅਸੀਂ ਸਾਡੀ ਕੀ ਮਜਬੂਰੀ ਬਣੀ ਹੈ, ਰਸਤੇ ਬੰਦ ਕਰ।
ਲੋਕ ਪਰ ਇਹ ਗੱਲ ਕਹੀ ਜਾਂਦੀ ਹੈ ਨਾ ਕਿ ਸ਼ਾਂਤਮਈ ਪ੍ਰੋਟੈਸਟ ਹੈ, ਇਸ ਤਰੀਕੇ ਦੇ ਨਾਲ ਫਿਰ ਟੋਲ ਬੰਦ ਕਰਨ ਦੇ ਨਾਲ ਜਾਂ ਹੋਰ ਚੀਜ਼ਾਂ ਕਰਨ ਦੇ ਨਾਲ ਪ੍ਰੋਟੈਸਟ ਸ਼ਾਂਤਮਈ ਤਾਂ ਨਹੀਂ ਰਹਿ ਜਾਂਦਾ।
ਅਸੀਂ ਦੇਖੋ, ਇਹ ਸ਼ਾਂਤਮਈ ਕੋਈ ਵਾਇਲੇਸ਼ਨ ਨਹੀਂ ਕਰਨੀ, ਅਸੀਂ ਤਾਂ ਟੋਲ ਖੋਲ੍ਹਣਾ, ਲੋਕਾਂ ਨੂੰ ਰਾਹ ਦੇਣੀ ਹੈ ਵੀ ਅਸੀਂ ਇਹ ਤੁਹਾਨੂੰ ਰਾਹ ਦੱਸਣਾ ਚਾਹੁੰਦੇ, ਜਾਓ, ਪਰ ਸਾਡਾ ਸਾਥ ਦਿਓ। ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ, ਤੁਹਾਨੂੰ ਤੰਗ ਕਿਉਂ ਕਰਨਾ ਤੁਸੀਂ ਇਹ। ਅਸੀਂ ਉਹਨਾਂ ਮਾਵਾਂ ਭੈਣਾਂ ਨੂੰ ਕਹਿਣਾ ਚਾਹੁੰਦੇ ਆ, ਤੁਸੀਂ ਅੱਜ ਆਪਣੀ ਗੱਡੀਆਂ 'ਚ ਬਹਿੰਦੇ ਆ, ਗਰਮੀਆਂ ਨੂੰ ਏਸੀ ਚਲਾਉਂਦੇ ਹੋ, ਸਿਆਲ ਨੂੰ ਹੀਟਰ ਚਲਾਉਂਦੇ ਹੋ, ਸੁੱਖ ਨਾਲ ਚਲਾਉਂਦੇ। ਉਹ ਨੌਜਵਾਨ ਬੱਚੇ ਜਿਹੜੇ ਜਿਹਨਾਂ ਜਵਾਨੀਆਂ ਸਾਰੀਆਂ ਗਾਲਤੀਆਂ, ਤੁਹਾਡੀ ਸਾਡੀ ਖਾਤਰ ਗਾਲੀਆਂ, ਤੁਸੀਂ ਉਹਨਾਂ ਮਾਵਾਂ ਤੇ ਤਰਸ ਕਰੋ, ਧੀਆਂ ਤੇ ਤਰਸ ਕਰੋ, ਉਹਨਾਂ ਬਜ਼ੁਰਗਾਂ ਤੇ ਤਰਸ ਕਰੋ, ਉਹਨਾਂ ਭੈਣਾਂ ਤੇ ਤਰਸ ਕਰੋ, ਉਹਨਾਂ ਸੁਪਤਨੀਆਂ ਤੇ ਤਰਸ ਕਰੋ ਜਿਹੜੀਆਂ ਤੇਤੀ ਤੇਤੀ ਸਾਲ ਤੋਂ ਆਪਣੇ ਨੂੰ ਉਡੀਕਦੀਆਂ। ਸਾਡਾ ਇੱਕ ਬੱਚਾ ਇੱਕ ਘੰਟਾ ਨਾ ਆਵੇ, ਲੇਟ ਆਵੇ, ਸਾਰਾ ਟੱਬਰ ਹੀ ਕੰਧਾਂ 'ਚ ਕੌਲੀਆਂ 'ਚ ਸਿਰ ਮਾਰਦਾ। ਮੈਂ ਕਿਹਾ ਧੰਨ ਦੀਆਂ ਨੇ, ਉਹਨਾਂ ਤੇ ਤਰਸ ਤਰਸ ਕਰ ਲੈਣ, ਫਿਰ ਸਾਡਾ ਸਾਥ ਦੇਣਾ। ਅਸੀਂ ਕਿਸੇ ਨੂੰ ਤੰਗ ਨਹੀਂ ਕਰਨਾ ਚਾਹੁੰਦੇ, ਨਾ ਪ੍ਰਸ਼ਾਸਨ ਨੂੰ ਤੰਗ ਕਰਨਾ ਚਾਹੁੰਦੇ। ਅਸੀਂ ਰੋਸ ਵਜੋਂ ਲੋਕਾਂ ਨੂੰ ਦੱਸਣਾ ਚਾਹੁੰਦੇ ਸਾਡੇ ਨਾਲ ਹੋਇਆ ਕੀ ਆ ਹੁਣ ਤੱਕ।
ਅੱਜ ਵੀ ਜਿਹੜੇ ਲੋਕ ਮੋਰਚੇ 'ਚ ਨਹੀਂ ਪਹੁੰਚੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰ ਸਕਦੇ, ਜੇ ਸੱਤਰ ਹਜ਼ਾਰ ਦੇ ਕਰੀਬ ਗੁਰਦੁਆਰਾ ਪੰਜਾਬ, ਤੇਰਾਂ ਹਜ਼ਾਰ ਦੇ ਬਾਰਾਂ ਹਜ਼ਾਰ ਸੱਤ ਸੌ ਚੁਰਾਸੀ ਪਿੰਡ ਨੇ, ਪਿੰਡ ਦਾ ਇੱਕ ਇੱਕ ਵੀ ਬੰਦਾ ਇੱਕ ਬਹਿ ਜਾਏ ਗੁਰਦੁਆਰੇ। ਅਸੀਂ ਉਸ ਗੁਰੂ ਦੀ ਗੱਲ ਹੀ ਕਰਦੇ ਨਾ, ਗੁਰੂ ਗ੍ਰੰਥ ਸਾਹਿਬ ਦੀ, ਜਿਹਨੂੰ ਇਹਨਾਂ ਨੇ ਸੜਕਾਂ 'ਚ ਰੋਲਿਆ, ਜਿਹਨੂੰ ਕਿਹਾ ਤੁਹਾਡਾ ਪਿਓ ਚੁੱਕ ਲਿਆ, ਪਾੜ ਪਾੜ ਕੇ ਸਿੱਟਿਆ। ਅਸੀਂ ਉਸ ਗੁਰੂ ਦੀ ਖਾਤਰ ਬੈਠੇ। ਇੱਕ ਇੱਕ ਪਿੰਡ ਦਾ ਬੰਦਾ ਵੀ ਬੈਠ ਜਾਵੇ ਜਾਂ ਇੱਕ ਇੱਕ ਗੁਰੂ ਘਰ ਦਾ ਪ੍ਰਬੰਧਕ ਵੀ ਇੱਥੇ ਆਣ ਕੇ ਬੈਠ ਜਾਵੇ, ਜਿਹਨਾਂ ਦਾ ਫਰਜ਼ ਵਾ, ਤੇ ਅਸੀਂ ਅਸੀਂ ਵੀ ਤਾਂ ਉਹਨਾਂ ਦੇ ਬੱਚੇ ਹੀ ਆ, ਉਹ ਵੀ ਉਹਨਾਂ ਦੇ ਬੱਚੇ ਨੇ। ਤੇ ਅਸੀਂ ਤਾਂ ਮੇਰਾ ਖਿਆਲ ਨਹੀਂ ਇੱਕ ਮਹੀਨਾ ਇੱਥੇ ਬਹਿਣਾ ਪਵੇ। ਤੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਹੈ, ਜੇ ਸਾਰੀਆਂ ਇੱਕ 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 ਦਿਨ ਵੀ ਲੈਣ, ਉਹ ਦੂਰ ਇਹ ਮੰਜ਼ਿਲ ਦੂਰ ਨਹੀਂ, ਬਹੁਤ ਮੰਜ਼ਿਲ ਨੇੜੇ ਆ।
ਕਿਤੇ ਨਾ ਕਿਤੇ ਤੁਸੀਂ ਇਹ ਦੇਖਦੇ ਹੋ ਕਿ ਅਠਾਰਾਂ ਤਰੀਕ ਨੂੰ ਵੀ ਕਿਸਾਨ ਜਥੇਬੰਦੀਆਂ ਜਥੇਬੰਦੀਆਂ ਦੁਆਰਾ ਕਾਲ ਦਿੱਤੀ ਗਈ ਹੈ ਕਿ ਅਲੱਗ ਮੋਰਚਾ ਲਾਉਣ ਦੀ ਗੱਲ ਕਰ ਰਹੇ ਨੇ ਉਹ, ਕਿ ਉਹਨਾਂ ਨੂੰ ਇੱਥੇ ਆ ਕੇ ਹੀ ਮੋਰਚਾ ਲਾ ਲੈਣਾ ਚਾਹੀਦਾ?
ਬਹੁਤ ਖੁਸ਼ੀ ਹੋਵੇਗੀ, ਅਸੀਂ ਬਹੁਤ ਸਨਮਾਨ ਮਾਨ ਕਰਾਂਗੇ ਕਿ ਮੋਰਚੇ ਦੇ ਨਾਲ ਹੀ ਉਹ ਸਾਥ ਦੇਣ, ਇੱਥੇ ਮੋਰਚਾ ਲਾਉਣ।